ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ਼ੁੱਕਰਵਾਰ ਨੂੰ ਕਰ ਲਓ ਚਾਵਲ ਦਾ ਇਹ ਸਧਾਰਨ ਜਿਹਾ ਉਪਾਅ, ਤੁਹਾਡੇ ਜੀਵਨ ਵਿੱਚ ਨਹੀਂ ਰਹੇਗੀ ਧਨ ਦੀ ਕੋਈ ਵੀ ਕਮੀ। ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇਗੀ। ਤਾਂ ਸਾਧ ਸੰਗਤ ਜੀ, ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ ਕਿ ਚਾਵਲ ਦਾ ਪੂਜਾ ਵਿੱਚ ਕਿੰਨਾ ਮਹੱਤਵ ਹੁੰਦਾ ਹੈ ਅਤੇ ਕਿਵੇਂ ਇਹ ਨਿੱਕਾ ਜਿਹਾ ਚਾਵਲ ਤੁਹਾਡੇ ਜੀਵਨ ਦੀ ਹਰ ਸਮੱਸਿਆ ਨੂੰ ਦੂਰ ਕਰ ਸਕਦਾ ਹੈ। ਚਾਵਲ ਤੁਹਾਡੀ ਵੱਡੀ ਤੋਂ ਵੱਡੀ ਮਨੋਕਾਮਨਾ ਪੂਰੀ ਕਰ ਸਕਦਾ ਹੈ। ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਚਾਵਲ ਨੂੰ ਅਸੀਂ ਅਕਸ਼ਤ ਕਹਿੰਦੇ ਹਾਂ। ਅਕਸ਼ਤ ਮਤਲਬ ਉਹ ਚਾਵਲ ਜੋ ਟੁੱਟਿਆ ਨਾ ਹੋਵੇ। ਪੂਜਾ ਵਿੱਚ ਅਕਸ਼ਤ ਦੀ ਵਰਤੋਂ ਹਰ ਵੇਲੇ ਹੁੰਦੀ ਹੈ। ਕਈ ਪੂਜਾ ਤਾਂ ਬਿਨਾਂ ਚਾਵਲ ਦੇ ਅਧੂਰੀਆਂ ਹੀ ਰਹਿ ਜਾਂਦੀਆਂ ਹਨ। ਇਸੇ ਤਰ੍ਹਾਂ ਜੇਕਰ ਕੋਈ ਵਿਅਕਤੀ ਸ਼ੁੱਕਰਵਾਰ ਦੇ ਦਿਨ ਚਾਵਲ ਦੇ ਉਪਾਅ ਕਰ ਲੈਂਦਾ ਹੈ ਤਾਂ ਉਸ ਨੂੰ ਧਨ ਦੀ ਦੇਵੀ ਮਾਤਾ ਲਕਸ਼ਮੀ ਅਤੇ ਸ਼੍ਰੀ ਹਰੀ ਵਿਸ਼ਨੂੰ ਦੀ ਕਿਰਪਾ ਪ੍ਰਾਪਤ ਹੋ ਜਾਂਦੀ ਹੈ। ਜੇ ਤੁਹਾਡੇ ਜੀਵਨ ਵਿੱਚ ਪੈਸਾ ਆਉਣਾ ਬੰਦ ਹੋ ਗਿਆ ਹੈ, ਸਾਰੇ ਰਸਤੇ ਰੁਕ ਗਏ ਹਨ, ਕਰਜ਼ਾ ਚੜ੍ਹਦਾ ਜਾ ਰਿਹਾ ਹੈ, ਨੌਕਰੀ ਨਹੀਂ ਮਿਲ ਰਹੀ ਜਾਂ ਨੌਕਰੀ ਵਿੱਚ ਤਰੱਕੀ ਨਹੀਂ ਹੋ ਰਹੀ, ਬਹੁਤ ਮਿਹਨਤ ਦੇ ਬਾਵਜੂਦ ਵੀ ਸਫਲਤਾ ਨਹੀਂ ਮਿਲ ਰਹੀ, ਤਾਂ ਇਹ ਉਪਾਅ ਤੁਹਾਡੇ ਲਈ ਹਨ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਈ ਵਾਰ ਜੀਵਨ ਵਿੱਚ ਸਮੱਸਿਆਵਾਂ ਦੇ ਕਾਰਨ ਹੋ ਸਕਦੇ ਹਨ। ਨੰਬਰ 1, ਘਰ ਦੀ ਨਕਾਰਾਤਮਕ ਊਰਜਾ। ਨੰਬਰ 2, ਨਜ਼ਰ ਦੋਸ਼ ਜਾਂ ਫਿਰ ਵਾਸਤੂ ਦੋਸ਼। ਨੰਬਰ 3, ਕੁੰਡਲੀ ਵਿੱਚ ਗ੍ਰਹਿ ਦੋਸ਼ ਜਾਂ ਫਿਰ ਕੋਈ ਵੀ ਗ੍ਰਹਿ ਕਮਜ਼ੋਰ ਹੋਣਾ। ਸੰਗਤ ਜੀ, ਹੁਣ ਗੱਲ ਕਰਦੇ ਹਾਂ ਉਪਾਅ ਦੀ। ਸਭ ਤੋਂ ਪਹਿਲਾਂ ਉਪਾਅ ਜਿਹੜਾ ਕਰਨਾ ਹੈ ਉਹ ਰੋਟੀ ਵਾਲਾ ਉਪਾਅ ਹੈ। ਹਰ ਸ਼ੁੱਕਰਵਾਰ ਨੂੰ ਘਰ ਵਿੱਚ ਬਣੀਆਂ ਰੋਟੀਆਂ ਦੇ ਵਿੱਚੋਂ ਸਭ ਤੋਂ ਪਹਿਲੀ ਰੋਟੀ ਕੱਢ ਕੇ ਉਸ ਵਿੱਚ ਗੁੜ ਰੱਖ ਕੇ ਗਊ ਮਾਤਾ ਨੂੰ ਖਿਲਾਓ। ਕਿਹਾ ਜਾਂਦਾ ਹੈ ਕਿ ਗਊ ਮਾਤਾ ਵਿੱਚ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ। ਇਸ ਕਰਕੇ ਜਦੋਂ ਤੁਸੀਂ ਗਊ ਮਾਤਾ ਨੂੰ ਰੋਟੀ ਖਵਾਉਂਦੇ ਹੋ ਤਾਂ ਇਹ ਸਭ ਦੇਵੀ ਦੇਵਤਿਆਂ ਨੂੰ ਭੋਜਨ ਕਰਾਉਣ ਵਰਗਾ ਹੁੰਦਾ ਹੈ। ਇਸ ਨਾਲ ਘਰ ਵਿੱਚ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ ਅਤੇ ਵੱਡੀ ਤੋਂ ਵੱਡੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ। ਹੁਣ ਗੱਲ ਕਰਦੇ ਹਾਂ ਜੀ ਦੂਜੇ ਉਪਾਅ ਦੀ।
ਦੂਜਾ ਉਪਾਅ ਚੂੜੀਆਂ ਦੇ ਦਾਨ ਦਾ ਕਰਨਾ ਹੈ। ਜੇਕਰ ਤੁਸੀਂ ਵਿਆਹ ਸ਼ੁਦਾ ਹੋ ਅਤੇ ਘਰ ਵਿੱਚ ਕਲੇਸ਼, ਪਤੀ ਪਤਨੀ ਵਿੱਚ ਝਗੜੇ ਜਾਂ ਆਮਦਨ ਘੱਟ ਹੋਣ ਦੀ ਸਮੱਸਿਆ ਹੈ, ਤਾਂ ਸ਼ੁੱਕਰਵਾਰ ਦੇ ਦਿਨ ਕਿਸੇ ਵੀ ਵਿਆਹਸ਼ੁਦਾ ਇਸਤਰੀ ਨੂੰ ਚੂੜੀਆਂ ਦਾ ਦਾਨ ਕਰੋ। ਕਿਹਾ ਜਾਂਦਾ ਹੈ ਕਿ ਇਸ ਨਾਲ ਮਾਤਾ ਲਕਸ਼ਮੀ ਖੁਸ਼ ਹੁੰਦੀ ਹੈ ਅਤੇ ਪਤੀ ਦੀ ਆਮਦਨ ਵਿੱਚ ਵਾਧਾ ਹੁੰਦਾ ਹੈ, ਨਾਲ ਹੀ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਦੱਸਦੇ ਹਾਂ ਜੀ ਹੁਣ ਤੀਜਾ ਉਪਾਅ। ਤੀਜਾ ਉਪਾਅ ਹੈ ਜੀ ਚਾਵਲ ਦਾ ਦਾਨ। ਚਾਵਲ ਦਾ ਸੰਬੰਧ ਸ਼ੁੱਕਰ ਗ੍ਰਹਿ ਨਾਲ ਹੁੰਦਾ ਹੈ। ਜੇ ਸ਼ੁੱਕਰ ਗ੍ਰਹਿ ਕਮਜ਼ੋਰ ਹੋ ਜਾਵੇ ਤਾਂ ਜੀਵਨ ਵਿੱਚ ਧਨ ਸੰਬੰਧੀ ਸਮੱਸਿਆਵਾਂ ਜ਼ਰੂਰ ਆਉਂਦੀਆਂ ਹਨ। ਹਰ ਸ਼ੁੱਕਰਵਾਰ ਨੂੰ ਲੋੜਵੰਦ ਲੋਕਾਂ ਨੂੰ ਚਾਵਲ ਦਾ ਦਾਨ ਕਰੋ। ਇਸ ਨਾਲ ਧਨ ਦੀ ਦੇਵੀ ਮਾਤਾ ਲਕਸ਼ਮੀ ਅਤੇ ਸ਼੍ਰੀ ਹਰੀ ਵਿਸ਼ਨੂੰ ਦੀ ਕਿਰਪਾ ਮਿਲਦੀ ਹੈ ਅਤੇ ਘਰ ਵਿੱਚ ਕਦੇ ਧਨ ਕਮੀ ਨਹੀਂ ਹੁੰਦੀ। ਚੌਥਾ ਉਪਾਅ ਹੈ ਜੀ ਮਾਤਾ ਲਕਸ਼ਮੀ ਨੂੰ ਖੀਰ ਦਾ ਭੋਗ। ਜੇ ਤੁਹਾਡੇ ਕੰਮਕਾਰ ਵਾਰ-ਵਾਰ ਰੁਕ ਰਹੇ ਹਨ ਜਾਂ ਕਾਰੋਬਾਰ ਵਿੱਚ ਘਾਟਾ ਪੈ ਰਿਹਾ ਹੈ, ਤਾਂ ਘਰ ਵਿੱਚ ਪੂਜਾ ਕਰਕੇ ਮਾਤਾ ਲਕਸ਼ਮੀ ਨੂੰ ਖੀਰ ਦਾ ਭੋਗ ਲਗਾਓ। ਕਿਹਾ ਜਾਂਦਾ ਹੈ ਕਿ ਮਾਤਾ ਲਕਸ਼ਮੀ ਨੂੰ ਖੀਰ ਅਰਪਣ ਕਰਨ ਨਾਲ ਰੁਕੇ ਹੋਏ ਕੰਮ ਬਣਨ ਲੱਗਦੇ ਹਨ ਅਤੇ ਕਾਰੋਬਾਰ ਵਿੱਚ ਤਰੱਕੀ ਹੁੰਦੀ ਹੈ। ਪੰਜਵਾਂ ਉਪਾਅ ਹੈ ਜੀ 21 ਪੀਲੇ ਚਾਵਲ ਦੀ ਪੋਟਲੀ। ਧਨ ਵਾਧੇ ਲਈ ਇਹ ਬਹੁਤ ਹੀ ਅਸਰਦਾਰ ਉਪਾਅ ਹੈ। ਇਸ ਨਾਲ ਧਨ ਦੀ ਕਮੀ ਬਿਲਕੁਲ ਵੀ ਨਹੀਂ ਹੁੰਦੀ। ਘਰ ਵਿੱਚ ਪੈਸਾ ਹੀ ਪੈਸਾ ਹੋ ਜਾਂਦਾ ਹੈ। 21 ਪੀਲੇ ਚਾਵਲ ਲਓ। ਜੇ ਪੀਲੇ ਚਾਵਲ ਨਾ ਮਿਲਣ ਤਾਂ ਸਾਦੇ ਚਾਵਲ ਤੇ ਹਲਦੀ ਲਗਾ ਦਿਓ। ਇੱਕ ਲਾਲ ਰੰਗ ਦਾ ਕੱਪੜਾ ਲਓ, ਉਸ ਵਿੱਚ ਚਾਵਲ ਰੱਖ ਕੇ ਪੋਟਲੀ ਬਣਾ ਲਵੋ। ਪੂਰੀ ਵਿਧੀ ਨਾਲ ਮਾਤਾ ਲਕਸ਼ਮੀ ਅਤੇ ਸ਼੍ਰੀ ਹਰੀ ਵਿਸ਼ਨੂੰ ਦੀ ਪੂਜਾ ਕਰੋ ਅਤੇ ਓਮ ਸ਼੍ਰੀਮ ਕਲੀਮ ਮਹਾਲਕਸ਼ਮੀ ਨਮੇ ਮੰਤਰ 21 ਵਾਰ ਜਪੋ। ਮੰਨਤ ਮੰਗਣ ਤੋਂ ਬਾਅਦ ਇਸ ਪੋਟਲੀ ਨੂੰ ਆਪਣੇ ਪੈਸੇ ਜਾਂ ਗਹਿਣੇ ਰੱਖਣ ਵਾਲੀ ਜਗ੍ਹਾ ਤੇ ਰੱਖ ਦਿਓ। ਇਹ ਉਪਾਅ ਘੱਟ ਤੋਂ ਘੱਟ 7 ਸ਼ੁੱਕਰਵਾਰ ਕਰੋ, ਕੁਝ ਹੀ ਹਫ਼ਤਿਆਂ ਵਿੱਚ ਅਸਰ ਦਿਖਾਉਣਾ ਸ਼ੁਰੂ ਹੋ ਜਾਏਗਾ। ਸੰਗਤ ਜੀ, ਅਸੀਂ ਤੁਹਾਨੂੰ ਸ਼ੁੱਕਰਵਾਰ ਦੇ ਦਿਨ ਕਰਨ ਲਈ ਸਭ ਤੋਂ ਸੌਖੇ ਅਤੇ ਅਜਮਾਏ ਹੋਏ ਉਪਾਅ ਦੱਸ ਦਿੱਤੇ ਹਨ। ਵਿਸ਼ਵਾਸ ਰੱਖੋ ਅਤੇ ਮਾਤਾ ਲਕਸ਼ਮੀ ਅਤੇ ਹਰੀ ਵਿਸ਼ਨੂੰ ਦੀ ਕਿਰਪਾ ਦੇ ਨਾਲ ਤੁਹਾਡੀਆਂ ਸਭ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੋਣਗੀਆਂ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।